ਕਈ ਵਾਰ ਆਪਣੇ ਘਰ ਦੇ ਵਿੱਚ ਅਚਾਨਕ ਇਦਾਂ ਦਾ ਮਾਹੌਲ ਬਣ ਜਾਂਦਾ ਹੈ ਕਿ ਆਪਾਂ ਨੂੰ ਪੈਸੇ ਦੀ ਬਹੁਤ ਸਖਤ ਲੋੜ ਹੁੰਦੀ ਹੈ ਤੇ ਆਪਣੇ ਕੋਲ ਪੈਸਾ ਬਿਲਕੁਲ ਵੀ ਨਹੀਂ ਹੁੰਦਾ। ਜਿਵੇਂ ਮੰਨ ਲਓ ਕਈ ਵਾਰ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰ ਪੈ ਜਾਂਦਾ ਹੈ, ਕੋਈ ਨਾ ਕੋਈ ਫੰਕਸ਼ਨ ਆ ਜਾਂਦਾ ਹੈ ਜਿਹਦੇ ਲਈ ਆਪਾਂ ਨੂੰ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਤੇ ਆਪਾਂ ਨੂੰ ਕੋਈ ਪੈਸਾ ਮੰਗਮਾ ਵੀ ਨਹੀਂ ਦਿੰਦਾ। ਫਿਰ ਆਪਾਂ ਬਹੁਤ ਪਰੇਸ਼ਾਨ ਹੁੰਦੇ ਹਾਂ ਤੇ ਆਪਾਂ ਸੋਚਦੇ ਹਾਂ ਕਿ ਹੁਣ ਕੀ ਕਰੀਏ, ਪੈਸੇ ਤਾਂ ਚਾਹੀਦੇ ਹੀ ਚਾਹੀਦੇ ਨੇ ਤੇ ਪੈਸਾ ਸਮਝ ਵੀ ਨਹੀਂ ਆ ਰਿਹਾ ਕਿ ਆਏਗਾ ਕਿੱਧਰੋਂ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਇੱਕ ਵਾਰ ਤਾਂ ਤੁਹਾਡੇ ਘਰ ਦੇ ਵਿੱਚ ਮੋਟਾ ਪੈਸਾ ਆ ਜਾਏਗਾ। ਫੇਰ ਅੱਗੋਂ ਤੁਹਾਡੀ ਮਰਜ਼ੀ ਹੋਏਗੀ ਕਿ ਉਸ ਪੈਸੇ ਨੂੰ ਸੰਭਾਲਣਾ ਜਾਂ ਉਡਾਉਣਾ। ਤਰੀਕਾ ਪੀਰਾਂ ਫਕੀਰਾਂ ਦਾ ਦੱਸਿਆ ਹੋਇਆ ਬਹੁਤ ਖਾਸ ਤਰੀਕਾ ਹੈ, ਇਸ ਕਰਕੇ ਇਸ ਨੂੰ ਧਿਆਨ ਨਾਲ ਸੁਣਿਓ ਤੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਲਾਈ ਕਰਿਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਵਿਅਕਤੀ ਜੋ ਕਿ ਬਹੁਤ ਹੀ ਪਰੇਸ਼ਾਨ ਸੀ ਕਿਉਂਕਿ ਉਸ ਦੀ ਪਤਨੀ ਬਹੁਤ ਬਿਮਾਰ ਸੀ। ਉਹ ਆਪਣੀ ਪਤਨੀ ਨੂੰ ਲੈ ਕੇ ਹਸਪਤਾਲ ਚਲਿਆ ਜਾਂਦਾ ਹੈ। ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹ ਪਤਨੀ ਬਹੁਤ ਜ਼ਿਆਦਾ ਬਿਮਾਰ ਹੈ। ਉਹ ਹਸਪਤਾਲ ਵਾਲੇ ਉਹਨਾਂ ਨੂੰ ਅੱਗੇ ਰੈਫਰ ਕਰ ਦਿੰਦੇ ਨੇ। ਉਹ ਇਨਸਾਨ ਆਪਣੀ ਪਤਨੀ ਨੂੰ ਲੈ ਕੇ ਦੂਜੇ ਵੱਡੇ ਹਸਪਤਾਲ ਚਲਿਆ ਜਾਂਦਾ ਹੈ। ਉੱਥੇ ਜਾ ਕੇ ਉਸ ਦੀ ਪਤਨੀ ਦਾ ਚੈੱਕਅਪ ਹੁੰਦਾ ਹੈ ਤੇ ਉਹਨੂੰ ਪਤਾ ਚੱਲਦਾ ਹੈ ਕਿ ਪੇਟ ਦੇ ਵਿੱਚ ਇਹਨਾਂ ਨੂੰ ਕੋਈ ਵੱਡੀ ਬਿਮਾਰੀ ਹੈ, ਇਹਨਾਂ ਦਾ ਆਪਰੇਸ਼ਨ ਕਰਨਾ ਪਏਗਾ। ਉਹ ਡਾਕਟਰ ਉਹਨਾਂ ਨੂੰ ਇੱਕ ਦੋ ਦਿਨਾਂ ਦਾ ਸਮਾਂ ਦੇ ਦਿੰਦਾ ਹੈ ਤੇ ਕਹਿੰਦਾ ਕਿ ਇੰਨੇ ਦਿਨਾਂ ਦੇ ਵਿੱਚ ਤੁਸੀਂ ਪੈਸੇ ਇਕੱਠੇ ਕਰ ਲਓ, ਆਪਾਂ ਫੇਰ ਇਹਨਾਂ ਦਾ ਆਪਰੇਸ਼ਨ ਕਰਾਂਗੇ। ਉਹ ਵਿਅਕਤੀ ਬਹੁਤ ਪਰੇਸ਼ਾਨ ਹੁੰਦਾ ਹੈ ਕਿਉਂਕਿ ਉਸਦੇ ਕੋਲ ਇੱਕ ਵੀ ਰੁਪਈਆ ਨਹੀਂ ਸੀ। ਉਹ ਸੋਚਦਾ ਸੀ ਕਿ ਇਹ ਹੁਣ ਪੈਸੇ ਇੰਨੇ ਕਿੱਥੋਂ ਆਉਣਗੇ। ਉਹ ਵਿਅਕਤੀ ਆਪਣੀ ਪਤਨੀ ਨੂੰ ਉੱਥੇ ਦਾਖਲ ਕਰਵਾ ਕੇ ਵਾਪਸ ਆਪਣੇ ਸ਼ਹਿਰ ਚਲਿਆ ਜਾਂਦਾ ਹੈ। ਵਾਪਸ ਜਾ ਕੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਆਂਢੀਆਂ ਗੁਆਂਢੀਆਂ ਨੂੰ, ਆਪਣੇ ਦੋਸਤਾਂ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਕਿ ਮੈਨੂੰ ਥੋੜ੍ਹੀ ਪੈਸੇ ਦੀ ਜ਼ਰੂਰਤ ਹੈ, ਮੇਰੀ ਪੈਸੇ ਦੀ ਮਦਦ ਕਰੋ। ਪਰ ਕੋਈ ਵੀ ਮਦਦ ਨਹੀਂ ਕਰਦਾ। ਇੱਕ ਦਿਨ ਪੂਰਾ ਬੀਤ ਜਾਂਦਾ ਹੈ। ਉਹ ਵਿਅਕਤੀ ਬਹੁਤ ਹੀ ਪਰੇਸ਼ਾਨ ਸੀ। ਉਸ ਵਿਅਕਤੀ ਦਾ ਇੱਕ ਦੋਸਤ ਉਸ ਕੋਲ ਆਉਂਦਾ ਹੈ ਤੇ ਉਸ ਨੂੰ ਆ ਕੇ ਪੁੱਛਦਾ ਹੈ, ਕੀ ਗੱਲ, ਬਹੁਤ ਪਰੇਸ਼ਾਨ ਲੱਗ ਰਿਹਾ? ਤਾਂ ਉਹ ਸਾਰੀ ਗੱਲ ਦੱਸਦਾ ਕਿ ਮੈਨੂੰ ਪੈਸੇ ਦੀ ਜ਼ਰੂਰਤ ਹੈ। ਉਹ ਦੋਸਤ ਕਹਿੰਦਾ ਕਿ ਮੇਰੇ ਕੋਲ ਥੋੜ੍ਹੇ ਬਹੁਤੇ ਪੈਸੇ ਨੇ, ਤੂੰ ਇਹ ਲੈ ਲੈ, ਜਿੰਨੇ ਤੈਨੂੰ ਚਾਹੀਦੇ ਨੇ ਤੂੰ ਲੈ ਲੈ। ਉਹ ਵਿਅਕਤੀ ਬਹੁਤ ਖੁਸ਼ ਹੁੰਦਾ ਹੈ ਤੇ ਦੇਖਦਾ ਕਿ ਉਹ ਪੈਸੇ ਬਿਲਕੁਲ ਘੱਟ ਸੀ। ਉਸ ਡਾਕਟਰ ਨੇ ਪੈਸੇ ਬਹੁਤ ਜ਼ਿਆਦਾ ਦੱਸੇ ਸੀ ਤੇ ਉਹ ਪੈਸੇ ਬਹੁਤ ਘੱਟ ਸੀ। ਉਹ ਦੋਵੇਂ ਸੋਚਦੇ ਨੇ ਕਿ ਇਹ ਤਾਂ ਪੈਸੇ ਬਹੁਤ ਘੱਟ ਨੇ। ਤਾਂ ਥੋੜ੍ਹੇ ਜਿਹੇ ਪੈਸੇ ਲੈ ਕੇ ਉਹ ਹਸਪਤਾਲ ਵੱਲ ਨੂੰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਵੇਖਦੇ ਨੇ ਕਿ ਇੱਕ ਸਾਧੂ ਬਾਬਾ ਜਿਹਦੇ ਕੋਲ ਕੇਲੇ ਪਏ ਹੋਏ ਸੀ, ਲੋਕ ਉਸ ਕੋਲ ਆ ਰਹੇ ਸੀ, ਉਸ ਨੂੰ ਨਮਸਕਾਰ ਕਰ ਰਹੇ ਸੀ ਤੇ ਪ੍ਰਸ਼ਾਦ ਲੈ ਕੇ ਜਾ ਰਹੇ ਸੀ। ਉਸ ਵਿਅਕਤੀ ਦਾ ਦੋਸਤ ਕਹਿੰਦਾ ਕਿ ਕਿਉਂ ਨਾ ਆਪਾਂ ਵੀ ਉਸ ਫਕੀਰ ਕੋਲ ਚੱਲੀਏ, ਹੋ ਸਕਦਾ ਕੋਈ ਰਾਹ ਮਿਲ ਜਾਵੇ, ਤਾਂ ਉਹ ਇਨਸਾਨ ਕਹਿੰਦਾ ਕਿ ਯਾਰ, ਇਹਨਾਂ ਕੋਲ ਕੁਝ ਨਹੀਂ ਹੁੰਦਾ, ਬੇਵਕੂਫ ਬਣਾਉਂਦੇ ਨੇ, ਇਹ ਆਪਾਂ ਨੂੰ ਕੀ ਦੇ ਦੇਗਾ, ਇਹ ਤਾਂ ਆਪ ਬਿਲਕੁਲ ਨੰਗ ਹੈ। ਉਸ ਵਿਅਕਤੀ ਦਾ ਦੋਸਤ ਕਹਿੰਦਾ ਕਿ ਨਹੀਂ ਯਾਰ, ਫਕੀਰਾਂ ਨੂੰ ਮਾੜਾ ਨਹੀਂ ਬੋਲੀਦਾ, ਇਹ ਹਰ ਇੱਕ ਦੀ ਝੋਲੀ ਭਰ ਦਿੰਦੇ ਨੇ। ਤਾਂ ਉਹ ਇਨਸਾਨ ਕਹਿੰਦਾ, ਚੱਲ ਠੀਕ ਆ, ਚੱਲਦੇ ਆਂ। ਤਾਂ ਉਹ ਇਨਸਾਨ ਤੇ ਉਸ ਦਾ ਦੋਸਤ ਉਸ ਫਕੀਰ ਕੋਲ ਜਾਂਦੇ ਨੇ, ਉੱਥੇ ਜਾ ਕੇ ਬੈਠ ਜਾਂਦੇ ਨੇ। ਦੋਵੇਂ ਹੱਥ ਜੋੜ ਕੇ ਫਕੀਰ ਨੂੰ ਸਾਰੀ ਗੱਲ ਦੱਸਦੇ ਨੇ। ਫਕੀਰ ਉਹਨਾਂ ਨੂੰ ਕੇਲੇ ਦਾ ਪ੍ਰਸ਼ਾਦ ਦਿੰਦੇ ਨੇ ਤੇ ਕਹਿੰਦੇ ਨੇ ਕਿ ਸਭ ਕੁਝ ਠੀਕ ਹੋ ਜਾਏਗਾ, ਜਾਓ, ਚਲੇ ਜਾਓ। ਫਕੀਰ ਬਹੁਤ ਹੀ ਪਹੁੰਚੇ ਹੋਏ ਸੀ ਤੇ ਜਦੋਂ ਉਹ ਉੱਥੋਂ ਚਲੇ ਜਾਂਦੇ ਨੇ ਤਾਂ ਕਹਿੰਦਾ ਕਿ ਲੈ, ਤੇਰੇ ਫਕੀਰ ਨੇ ਤਾਂ ਦੇਤੇ ਆਪਾਂ ਨੂੰ ਪੈਸੇ, ਆਪਾਂ ਨੂੰ ਦੇਤਾ ਹੱਲ, ਇਹ ਕੇਲੇ ਹੁਣ ਆਪਾਂ ਕੀ ਕਰਾਂਗੇ? ਉਸ ਵਿਅਕਤੀ ਦਾ ਕੇਲੇ ਖਾਣ ਨੂੰ ਜੀ ਨਹੀਂ ਸੀ। ਰਸਤੇ ਦੇ ਵਿੱਚ ਜਾ ਰਿਹਾ ਸੀ ਤਾਂ ਦੇਖਦਾ ਹੈ ਕਿ ਇੱਕ ਬਾਂਦਰ ਹੈ, ਉਹ ਬਾਂਦਰ ਉਸ ਵੱਲ ਵੇਖ ਰਿਹਾ ਸੀ। ਉਹ ਵਿਅਕਤੀ ਆਪਣਾ ਕੇਲਾ ਉਸ ਬਾਂਦਰ ਨੂੰ ਦੇ ਦਿੰਦਾ ਹੈ ਤੇ ਬਾਂਦਰ ਉਹ ਕੇਲਾ ਲੈ ਕੇ ਅੱਗੇ ਵੱਲ ਨੂੰ ਭੱਜ ਜਾਂਦਾ ਹੈ। ਅੱਗੇ ਜਾ ਕੇ ਉਹ ਕੇਲਾ ਖਾ ਲੈਂਦਾ ਹੈ ਤੇ ਕੇਲੇ ਦਾ ਛਿਲਕ ਸੜਕ ਤੇ ਸੁੱਟ ਦਿੰਦਾ ਹੈ। ਉਹ ਵਿਅਕਤੀ ਹਜੇ ਉਧਰ ਨੂੰ ਆ ਰਿਹਾ ਸੀ। ਵਿਅਕਤੀ ਆਪਣੀ ਸੋਚਾਂ ਦੇ ਵਿੱਚ ਗੁੰਮਿਆ ਹੋਇਆ ਸੀ ਤੇ ਜਦੋਂ ਉਸ ਰਾਹ ਤੇ ਜਾਂਦਾ ਤਾਂ ਉਸ ਦਾ ਪੈਰ ਉਸੇ ਛਿਲਕੇ ਤੇ ਪੈਂਦਾ ਤੇ ਅਚਾਨਕ ਉਹ ਤਿਲਕ ਕੇ ਡਿੱਗ ਜਾਂਦਾ। ਉਧਰੋਂ ਇੱਕ ਕਾਰ ਆ ਰਹੀ ਸੀ ਤੇ ਉਹ ਕਾਰ ਦੇ ਵਿੱਚ ਵੱਜਦਾ, ਉੱਥੇ ਹੀ ਡਿੱਗ ਪੈਂਦਾ। ਕਾਰ ਵਾਲਾ ਉੱਥੇ ਹੀ ਰੋਕ ਲੈਂਦਾ ਤੇ ਕਾਰ ਵਾਲਾ ਉਸ ਨੂੰ ਆਪਣੀ ਕਾਰ ਤੇ ਲੈ ਕੇ ਉਸ ਦੇ ਦੋਸਤ ਦੇ ਨਾਲ ਉਸੇ ਹਸਪਤਾਲ ਚਲਿਆ ਜਾਂਦਾ ਜਿੱਥੇ ਉਸ ਦੀ ਬੀਬੀ ਦਾਖਲ ਸੀ। ਉੱਥੇ ਜਾ ਕੇ ਕਹਿੰਦਾ ਕਿ ਇਹਨਾਂ ਦਾ ਇਲਾਜ ਕਰ ਦਿਓ, ਜੋ ਵੀ ਖਰਚਾ ਆਏਗਾ ਮੈਂ ਦੇ ਦੂੰਗਾ। ਉਹ ਵਿਅਕਤੀ ਕਹਿੰਦਾ ਕਿ ਨਹੀਂ, ਮੇਰੇ ਬਿਲਕੁਲ ਥੋੜ੍ਹੀ ਸੱਟ ਵੱਜੀ ਹੈ, ਮੈਨੂੰ ਕੁਝ ਨਹੀਂ ਚਾਹੀਦਾ, ਤੁਸੀਂ ਇੱਦਾਂ ਕਰੋ, ਤੁਸੀਂ ਚਲੇ ਜਾਓ, ਮੈਂ ਬਿਲਕੁਲ ਠੀਕ ਹਾਂ। ਕਾਰ ਵਾਲਾ ਵਿਅਕਤੀ ਦੇਖਦਾ ਹੈ ਕਿ ਉਹ ਬਹੁਤ ਹੀ ਇਮਾਨਦਾਰ ਸੀ ਤਾਂ ਉਹ ਪੁੱਛਦਾ ਕਿ ਤੁਸੀਂ ਕਿੱਧਰ ਜਾ ਰਹੇ ਸੀ? ਤਾਂ ਉਹ ਵਿਅਕਤੀ ਸਾਰੀ ਗੱਲ ਦੱਸਦਾ ਕਿ ਮੇਰੀ ਬੀਵੀ ਇੱਥੇ ਹੀ ਦਾਖਲ ਹੈ, ਇਹ ਬਹੁਤ ਪਰੇਸ਼ਾਨ ਨੇ, ਇਹਨਾਂ ਨੂੰ ਇੰਨੇ ਪੈਸੇ ਚਾਹੀਦੇ ਨੇ। ਉਹ ਕਾਰ ਵਾਲਾ ਕਹਿੰਦਾ ਕਿ ਕੋਈ ਗੱਲ ਨਹੀਂ, ਆਹ ਲਓ ਪੈਸੇ, ਤੁਸੀਂ ਆਪਰੇਸ਼ਨ ਕਰਵਾਓ। ਆਪਣਾ ਕਾਰਡ ਵੀ ਉਹਨਾਂ ਨੂੰ ਦੇ ਦਿੰਦਾ ਤੇ ਕਹਿੰਦਾ ਕਿ ਉਸ ਤੋਂ ਬਾਅਦ ਮੈਨੂੰ ਆ ਕੇ ਮਿਲਿਓ। ਉਹ ਇਨਸਾਨ ਉਹਨਾਂ ਪੈਸਿਆਂ ਦਾ ਆਪਣੀ ਬੀਵੀ ਦਾ ਇਲਾਜ ਕਰਵਾਉਂਦਾ। ਇਲਾਜ ਹੋ ਕੇ ਉਹ ਵਧੀਆ ਘਰੇ ਚਲੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਉਹ ਕਾਰਡ ਰਾਹੀਂ ਉਹ ਦੋਵੇਂ ਦੋਸਤ ਉਸ ਇਨਸਾਨ ਕੋਲ ਜਾਂਦੇ ਨੇ ਤੇ ਉਹ ਇਨਸਾਨ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਬਹੁਤ ਇਮਾਨਦਾਰ ਹੋ, ਮੈਨੂੰ ਇਮਾਨਦਾਰ ਵਿਅਕਤੀ ਚਾਹੀਦੇ ਸੀ ਆਪਣੀ ਕੰਪਨੀ ਸੰਭਾਲਣ ਲਈ, ਤੁਸੀਂ ਇੱਥੇ ਕੰਮ ਕਰੋ, ਮੈਂ ਤੁਹਾਨੂੰ ਨੌਕਰੀ ਦਿੰਦਾ, ਬਹੁਤ ਵਧੀਆ ਤਨਖਾਹ ਵੀ ਦੇਵਾਂਗਾ। ਫਿਰ ਉਹ ਦੋਵਾਂ ਦੋਸਤ ਉੱਥੇ ਇਮਾਨਦਾਰੀ ਨਾਲ ਕੰਮ ਕਰਨ ਲੱਗ ਜਾਂਦੇ ਨੇ ਤੇ ਸਭ ਕੁਝ ਠੀਕ ਹੋ ਜਾਂਦਾ ਹੈ। ਦਰਅਸਲ ਇਹ ਤਰੀਕਾ ਇਹੀ ਸੀ, ਜਦੋਂ ਆਪਾਂ ਕਿਸੇ ਬਾਰੇ ਸੋਚਦੇ ਹਾਂ, ਜਿਵੇਂ ਉਸ ਇਨਸਾਨ ਨੇ ਚਾਹੇ ਅਣਜਾਣੇ ਦੇ ਵਿੱਚ ਹੀ ਉਸ ਜਾਨਵਰ ਬਾਰੇ, ਉਸ ਬਾਂਦਰ ਬਾਰੇ ਸੋਚਿਆ, ਉਹਨੂੰ ਖਾਣ ਨੂੰ ਦਿੱਤਾ। ਦੂਸਰਾ, ਜਦੋਂ ਆਪਾਂ ਆਪਣੇ ਪੀਰ ਮੁਰਸ਼ਿਦ ਤੇ ਯਕੀਨ ਰੱਖਦੇ ਹਾਂ, ਇਹ ਦੋਵੇਂ ਚੀਜ਼ਾਂ ਕਰਿਓ, ਪੀਰ ਮੁਰਸ਼ਿਦ ਕਦੀ ਵੀ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣ ਦੇਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।